ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਸ਼ ਦੀ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੇ ਕੋਲੋਂ ਸਵਾਲ ਪੁੱਛੇ ਨੇ ਕਿ ਤੁਸੀਂ Nimisha Priya ਦੀ ਜ਼ਿੰਦਗੀ ਬਚਾਉਣ ਲਈ ਕਿਹੜੇ ਕਦਮ ਚੁੱਕੇ ਨੇ, ਕਿਹੜੀ ਪਹਿਲ ਕਦਮੀ ਕੀਤੀ ਹੈ, ਇਸ ਦਾ ਤੁਰੰਤ ਜਵਾਬ ਦਿੱਤਾ ਜਾਵੇ। ਜਿੱਥੇ ਇੱਕ ਪਾਸੇ ਪੂਰਾ ਹਿੰਦੁਸਤਾਨ Nimisha Priya ਦੀ ਜ਼ਿੰਦਗੀ ਦੇ ਲਈ ਦੁਆ ਕਰ ਰਿਹਾ ਹੈ, ਫੰਡ ਦਿੱਤੇ ਜਾ ਰਹੇ ਨੇ, ਯਾਨੀ ਕਿ ਬਲੱਡ ਮਨੀ ਦੀ ਕੀਮਤ ਬਣਦੀ ਹੈ 8.5 ਕਰੋੜ ਰੁਪਏ, ਇਕੱਠੇ ਕਰਕੇ ਦੇ ਵੀ ਦਿੱਤੇ ਗਏ ਨੇ, ਲੇਕਿਨ ਉਧਰ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਨਹੀਂ ਮੰਨ ਰਹੇ। ਉਹ ਕਹਿੰਦੇ ਨੇ ਕਿ ਸਾਨੂੰ ਮੌਤ ਦੀ ਸਜ਼ਾ, ਮੌਤ ਚਾਹੀਦੀ ਹੈ, ਅਸੀਂ ਮੌਤ ਦੇ ਬਦਲੇ ਬਲੱਡ ਮਨੀ ਨਹੀਂ ਲਵਾਂਗੇ। ਇਸ ਨੂੰ ਲੈ ਕੇ ਨਿਸ਼ਾਨੀਆਂ ਸਵਾਲ ਖੜੇ ਹੋਏ ਨੇ। ਸੁਪਰੀਮ ਕੋਰਟ ਨੇ ਪੁੱਛੇ ਨੇ ਜਿਹੜੇ ਭਾਰਤ ਸਰਕਾਰ ਦੇ ਕੋਲੋਂ। ਦੱਸਿਆ ਕਿ ਯਮਨ ਵਿੱਚ ਮੌਤ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਭਾਰਤੀ ਨਰਸ Nimisha Priya ਦੇ ਮਾਮਲੇ ਵਿੱਚ ਉਸ ਦਾ ਪਰਿਵਾਰ ਅਤੇ ਕਈ ਸਮਾਜਿਕ ਸੰਸਥਾਵਾਂ ਉਸ ਦੀ ਜ਼ਿੰਦਗੀ ਬਚਾਉਣ ਲਈ ਸਰਗਰਮ ਹਨ। ਇਸ ਦੌਰਾਨ ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਵਿੱਚ ਫਿਰ ਤੋਂ ਇਸ ਮਾਮਲੇ ਦੀ ਸੁਣਵਾਈ ਹੋਈ। ਸੁਣਵਾਈ ਦੌਰਾਨ ਕੇਂਦਰ ਸਰਕਾਰ ਨੇ ਦੱਸਿਆ ਕਿ ਨਿਮਿਸ਼ਾ ਦੀ ਸਜ਼ਾ ਨੂੰ ਫਿਲਹਾਲ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਨਿਮਿਸ਼ਾ ਨੂੰ ਸੁਰੱਖਿਅਤ ਤਰੀਕੇ ਨਾਲ ਵਾਪਸ ਭਾਰਤ ਲਿਆਂਦਾ ਜਾਵੇਗਾ, ਇਹ ਵੀ ਉਹਨਾਂ ਦੀ ਪ੍ਰਾਥਮਿਕਤਾ ਹੈ। ਅਦਾਲਤ ਵਿੱਚ ਬਲੱਡ ਮਨੀ ਦੇ ਮਸਲੇ ਦੀ ਚਰਚਾ ਹੋਈ। ਪਟੀਸ਼ਨਕਰਤਾ ਵੱਲੋਂ ਸੁਝਾਇਆ ਗਿਆ ਕਿ ਪਹਿਲਾਂ ਤਾਂ ਮਾਫੀ ਮਿਲਣੀ ਚਾਹੀਦੀ ਹੈ, ਬਾਅਦ ਵਿੱਚ ਬਲੱਡ ਮਨੀ ਦੀ ਗੱਲ ਹੋਵੇ। ਕੋਰਟ ਨੇ ਕੇਂਦਰ ਸਰਕਾਰ ਦੇ ਜਵਾਬ ਅਤੇ ਉਪਰਾਲਿਆਂ ਸੰਤੁਸ਼ਟੀ ਜ਼ਾਹਰ ਕੀਤੀ ਅਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 24 ਅਗਸਤ ਕਰਨ ਦਾ ਫੈਸਲਾ ਕੀਤਾ ਗਿਆ ਹੈ। ਨਿਮਿਸ਼ਾ ਨੂੰ 16 ਜੁਲਾਈ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ। ਭਾਰਤ ਦੇ ਕੇਰਲਾ ਦੇ ਗ੍ਰੈਂਡ ਮੁਫਤੀ ਅਬੂ ਬਕਰ ਮੁਸਲੀਅਰ ਰਾਹੀਂ ਵਿਚੋਲਗੀ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਾਰਨ ਫਿਲਹਾਲ ਸਜ਼ਾ ਨੂੰ ਰੋਕ ਦਿੱਤਾ ਗਿਆ ਹੈ। ਇਸ ਵਿਚੋਲਗੀ ਨਾਲ ਨਿਮਿਸ਼ਾ ਅਤੇ ਪੀੜਤਾ ਪਰਿਵਾਰ ਵਿੱਚ ਸੰਭਾਵਿਤ ਸੌਦੇਬਾਜ਼ੀ ਦੀ ਗੁੰਜਾਇਸ਼ ਬਣੀ ਹੋਈ ਹੈ। ਪਰ ਹੁਣ ਤੱਕ ਕੋਈ ਅੰਤਮ ਰਾਹਤ ਭਰੀ ਖਬਰ ਨਹੀਂ ਆਈ। Nimisha Priya ਨੂੰ ਉਸਦੇ ਕਾਰੋਬਾਰੀ ਸਾਥੀ ਤਲਾਲ ਅਬਦੋ ਮਹਿੰਦੀ ਦੇ ਕਤਲ ਦੇ ਦੋਸ਼ ਹੇਠ ਸਜ਼ਾ ਮਿਲੀ ਹੈ। ਨਿਮਿਸ਼ਾ ਦਾ ਦਾਅਵਾ ਹੈ ਕਿ ਤਲਾਲ ਉਸ ਨੂੰ ਲਗਾਤਾਰ ਪਰੇਸ਼ਾਨ ਕਰਦਾ ਸੀ, ਜਾਅਲੀ ਵਿਆਹ ਦੇ ਦਸਤਾਵੇਜ਼ ਦੇ ਤਿਆਰ ਕਰਵਾਏ ਅਤੇ ਉਸ ਤੋਂ ਅਣਉਚਿਤ ਤਰੀਕੇ ਨਾਲ ਕਾਰੋਬਾਰ ਦੇ ਹਿੱਸੇ ਦੀ ਮੰਗ ਕਰਦਾ ਰਿਹਾ ਸੀ। ਉਸ ਦਾ ਪਾਸਪੋਰਟ ਵੀ ਤਲਾਲ ਦੁਆਰਾ ਜ਼ਬਤ ਕੀਤਾ ਗਿਆ। ਨਿਮਿਸ਼ਾ ਆਖਦੀ ਸੀ ਕਿ ਉਹ ਤਲਾਲ ਨਾਲ ਕੇਵਲ ਆਪਣਾ ਪਾਸਪੋਰਟ ਲੈਣ ਗਈ ਸੀ। ਤਲਾਲ ਨੇ ਉਹਨਾਂ ਨੂੰ ਨਸ਼ੀਲੇ ਪਦਾਰਥ ਦਿੱਤੇ, ਜਿਸ ਵਿੱਚ ਉਹਨਾਂ ਦੀ ਮੌਤ ਹੋ ਗਈ। ਮੈਡੀਕਲ ਰਿਪੋਰਟ ਮੁਤਾਬਕ ਤਲਾਲ ਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਯਮਨ ਦੇ ਕਾਨੂੰਨ ਅਨੁਸਾਰ ਜੇਕਰ ਪੀੜਤ ਪਰਿਵਾਰ ਮਾਫ ਕਰ ਦੇਵੇ ਤਾਂ ਬਲੱਡ ਮਨੀ ਦੇ ਬਦਲੇ ਨਿਮਿਸ਼ਾ ਨੂੰ ਬਚਾਇਆ ਜਾ ਸਕਦਾ ਹੈ। ਪਰਿਵਾਰ ਨੂੰ ਹੁਣ ਉਸ ਦੀ ਰਿਹਾਈ ਦੀ ਉਡੀਕ ਹੈ। ਯਾਨੀ ਕਿ ਜਿਹੜੇ ਸਵਾਲ ਸੁਪਰੀਮ ਕੋਰਟ ਵੱਲੋਂ ਸੈਂਟਰ ਸਰਕਾਰ ਨੂੰ ਪੁੱਛੇ ਗਏ, ਉਹਨਾਂ ਦਾ ਬਖੂਬੀ ਦੇ ਨਾਲ ਸੈਂਟਰ ਸਰਕਾਰ ਨੇ ਜਵਾਬ ਦਿੱਤਾ। 15 ਅਗਸਤ ਤੋਂ ਬਾਅਦ ਇਸ ਦੀ ਸੁਣਵਾਈ ਹੋਵੇਗੀ, ਲੇਕਿਨ ਤਲਾਲ ਅਬਦੋ ਮਹਿੰਦੀ ਦਾ ਪਰਿਵਾਰ ਬਲੱਡ ਮਨੀ ਦੇ ਨਾਲ ਸਹਿਮਤ ਹੈ ਜਾਂ ਨਹੀਂ ਹੈ। ਹਾਲਾਂਕਿ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਦੇ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਤਲਾਲ ਅਬਦੋ ਮਹਿੰਦੀ ਦਾ ਭਰਾ ਅਤੇ Nimisha Priya ਦਾ ਭਰਾ ਤੇ ਯਮਨ ਦੀ ਸੁਪਰੀਮ ਕੋਰਟ ਦੇ ਜੱਜ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਸਜ਼ਾ ਮੁਲਤਵੀ ਕਰ ਦਿੱਤੀ ਗਈ ਹੈ, ਜਿਹੜੀ 16 ਜੁਲਾਈ ਹੋਣੀ ਸੀ, ਜੁਲਾਈ ਨੂੰ ਹੋਣੀ ਸੀ, ਲੇਕਿਨ ਹਾਲੇ ਵੀ ਤਲਵਾਰ ਲਟਕ ਰਹੀ ਹੈ Nimisha Priya ਤੇ। Nimisha Priya ਨੂੰ ਬਚਾਉਣ ਦੀਆਂ ਸਰਕਾਰ ਅਤੇ ਦੋਹਾਂ ਦੇਸ਼ਾਂ ਦੇ ਧਰਮ ਗੁਰੂਆਂ ਵੱਲੋਂ ਅਤੇ ਵੱਖ-ਵੱਖ ਸੰਸਥਾਵਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਧੰਨਵਾਦ।